ਕਈ ਵਾਰ ਸਾਡਾ ਮਨ ਪਤਾ ਕੀ ਕਰਦਾ, ਸਾਨੂੰ ਕੁਛ ਨਹੀਂ ਚਾਹੀਦਾ, ਕੋਈ ਲੈਕਚਰ ਨਹੀਂ ਚਾਹੀਦਾ, ਕੋਈ ਕਿਸੇ ਪ੍ਰਕਾਰ ਦਾ ਕੋਈ ਪ੍ਰਚਾਰ ਨਹੀਂ ਚਾਹੀਦਾ, ਸਿਰਫ ਕੋਈ ਆਵੇ ਇੱਕ ਪਿਆਰੀ ਜੀ ਹੱਗ ਕਰਕੇ ਜੱਫੀ ਪਾ ਕੇ ਇਹ ਕਵੇ ਕਿ ਮੈਂ ਤੇਰੇ ਨਾਲ ਆ। ਸਾਡਾ ਆਪਣਾ ਮੋਢੇ ਤੇ ਹੱਥ ਰੱਖ ਕੇ ਇਹੀ ਕਹੇ ਕਿ ਮੈਂ ਤੇਰੇ ਨਾਲ ਆ, ਬਹੁਤ ਵੱਡੀ ਔਰ ਬਹੁਤ ਵੱਡਾ ਹੌਸਲਾ ਹੁੰਦਾ।
ਅੱਜ ਹਰੇਕ ਚੌਥਾ ਬੰਦਾ Depression ਦਾ ਸ਼ਿਕਾਰ ਹੈ, ਭਾਵੇਂ ਉਹ ਕੁੜੀਆਂ ਹੋਣ, ਭਾਵੇਂ ਉਹ ਮੁੰਡੇ ਹੋਣ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਉਹ ਬੱਚੇ ਹੋਣ ਤੇ ਭਾਵੇਂ ਉਹ ਨੌਜਵਾਨ ਹੋਣ।
ਹੂੰ ਹੂੰ ਹੂੰ
ਇੱਕ ਤਾਂ ਕਾਰਨ ਜਸਬੀਰ ਇਹ ਆ ਕਿ ਸਾਡੇ ਵਿੱਚੋਂ ਨਾ ਮੋਹ ਦੀਆਂ ਤੰਦਾਂ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ।
ਹੂੰ ਹੂੰ
ਪਰਿਵਾਰ ਛੋਟੇ ਹੁੰਦੇ ਹੁੰਦੇ ਤਿੰਨ ਮੈਂਬਰਾਂ ਤੱਕ ਆ ਚੁੱਕੇ ਨੇ ਕਿ ਇੱਕੋ ਘਰ ਦੇ ਵਿੱਚ ਸਿਰਫ ਤਿੰਨ ਜੀ ਹੁੰਦੇ ਨੇ।
ਹੂੰ ਹੂੰ
ਲੋਕ ਜਿਹੜੇ ਨੇ ਉਹ ਆਪਣੇ ਹੀ ਸਕੇ ਸੰਬੰਧੀਆਂ ਦਾ, ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਦੁੱਖ ਸਮਝਦੇ ਹੀ ਨਹੀਂ ਨੇ।
ਹੂੰ ਹੂੰ
ਲੋਕ ਦੁੱਖ, ਜਿਹੜਾ ਬੰਦਾ ਦੁੱਖ ਦੇ ਵਿੱਚ ਹੋਵੇ ਨਾ, ਉਹਦਾ ਵੀ ਮਜ਼ਾਕ ਉਡਾਉਂਦੇ ਨੇ, ਉਂਗਲੀ ਕਰਦੇ ਨੇ।
ਤੁਸੀਂ ਤੁਸੀਂ ਬਿਲਕੁਲ, ਇਨਸਾਨ ਇਨਸਾਨ ਦੇ ਸਭ ਤੋਂ ਨੇੜੇ ਸੀ ਨਾ, ਪਰ ਇਨਸਾਨ ਦੀ ਹਾਲਤ ਇੱਥੋਂ ਤੱਕ ਹੋ ਗਈ ਕਿ ਉਹ ਜਾਨਵਰਾਂ ਨੂੰ ਆਪਣਾ ਸਾਥੀ ਬਣਾਉਣ ਲੱਗ ਗਿਆ। ਇੱਕ ਕਹਿੰਦੇ ਨੇ ਕਿ ਮਤਲਬ ਮੋਹ ਦੇ ਪਿਆਰ ਦੇ ਨਾ ਇੱਕ ਹਾਰਮੋਨਸ ਰਿਲੀਜ਼ ਹੁੰਦੇ ਨੇ ਨਾ, ਅਸੀਂ ਉਹ ਹਾਰਮੋਨਸ ਕੱਲ੍ਹ ਰਿਲੀਜ਼ ਕਰਨੇ ਤਾਂ ਬਹੁਤ ਦੂਰ ਦੀ ਗੱਲ, ਅਸੀਂ ਮਾਰ ਹੀ ਦਿੱਤੇ।
ਹਰ ਕਿਸੇ ਦੇ ਅੰਦਰ ਨਾ ਸਟ੍ਰੈਸ ਜਿਹੜਾ ਹੈ ਉਹ ਲੁਕੀ ਬੈਠਾ ਹੈ, ਲੁੱਕ ਕੇ ਬੈਠਾ ਹੋਇਆ ਹੈ।
ਹੂੰ ਹੂੰ
ਉਹ ਭਲੇ ਹੀ ਲੋਕ ਜਾਂ ਅਸੀਂ ਕਿਸੇ ਨੂੰ ਦਿਖਾਉਂਦੇ ਨਹੀਂ ਕਿ ਅਸੀਂ Depression ਦੇ ਵਿੱਚ ਹਾਂ, ਅਸੀਂ ਸਟ੍ਰੈਸ ਦੇ ਵਿੱਚ ਹਾਂ, ਸਾਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ।
ਹੂੰ
ਅਸੀਂ ਕਿਸੇ ਦੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕਰਦੇ ਇਸ ਬਾਰੇ ਕਿ ਸਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਖਰਾਬ ਹੋਈ ਪਈ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਸਾਰੇ ਆਪਣੇ ਅੰਦਰ Depression ਨੂੰ ਲੁਕੋਈ ਬੈਠੇ ਹਾਂ।
ਹੂੰ ਹੂੰ ਅੱਜ ਕੱਲ੍ਹ ਬੰਦਾ ਇਹ ਸੋਚਣ ਲੱਗ ਗਿਆ ਕਿ ਮੈਂ ਆਪਣੀ ਪਰੇਸ਼ਾਨੀ ਦੂਜੇ ਨੂੰ ਦੱਸੂਗਾ ਨਾ, ਸ਼ਾਇਦ ਮੇਰਾ ਮਜ਼ਾਕ ਉਡੂਗਾ, ਔਰ ਇਹ ਗੱਲ ਵੀ Depression ਦਾ ਕਾਰਨ ਪਹਿਲੇ ਨੰਬਰ ਤੇ ਹੀ ਬਣਦੀ ਹੈ, ਕਿਉਂਕਿ ਜਦੋਂ ਦੂਜਾ ਇਨਸਾਨ ਹੀ ਇਨਸਾਨ ਦੀ ਗੱਲ ਨਹੀਂ ਸਮਝਦਾ ਨਾ, ਤੇ ਫਿਰ ਸਮਝੂਗਾ ਕੌਣ? ਗੱਲ ਕਹੀ ਜਾਂਦੀ ਕਿ ਬੰਦਾ ਬੰਦੇ ਦਾ ਦਾਰੂ ਹੁੰਦਾ, ਜਦੋਂ ਬੰਦਾ ਹੀ ਬੰਦੇ ਦਾ ਦਾਰੂ ਨਹੀਂ ਰਹਿ ਗਿਆ ਤੇ ਫਿਰ ਤੀਜਾ ਕਿਹਨੇ ਬਣਨਾ? ਸਾਂਝੀਆਂ ਨਹੀਂ ਕਰਦੇ।
ਜੀ
ਇੱਕ ਗੱਲ ਕਹੀ ਜਾਂਦੀ ਹੈ ਨਾ ਕਿ ਖੁਸ਼ੀ ਵੰਡੀਏ ਤਾਂ ਦੁੱਗਣੀ ਹੋ ਜਾਂਦੀ ਹੈ, ਗਮ ਵੰਡੀਏ ਤਾਂ ਅੱਧਾ ਰਹਿ ਜਾਂਦਾ ਨਾ। ਸਵਾਗਤ Live Punjabi TV ਦੇ ਪ੍ਰੋਗਰਾਮ ਕੁੜੀਆਂ ਚਿੜੀਆਂ ਦੇ ਵਿੱਚ ਸਵਾਗਤ ਕਰਦੀ ਹੈ ਜਸਬੀਰ ਕੌਰ ਜੱਸੀ। ਅਸੀਂ ਸਾਰੇ ਖੁਸ਼ੀ ਦੇ ਮਗਰ ਮਗਰ ਦੌੜਦੇ ਹਾਂ ਤੇ ਸਾਨੂੰ ਸਭ ਨੂੰ ਖੁਸ਼ੀ ਸੱਚੀ ਹੀ ਖੁਸ਼ੀ ਦਿੰਦੀ ਹੈ, ਪਰ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰ ਕੋਈ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ Depression ਦਾ ਸ਼ਿਕਾਰ ਹੋਇਆ ਫਿਰਦਾ ਹੈ। ਚਾਹੇ ਉਹ ਬੱਚੇ ਹੋਣ, ਬਜ਼ੁਰਗ ਹੋਣ, ਕੰਮਕਾਜੀ ਹੋਣ, ਵਿਹਲੇ ਹੋਣ, ਹਰ ਬੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ Depression ਨੂੰ ਆਪਣੇ ਅੰਦਰ ਲੁਕੋਈ ਬੈਠਾ ਹੈ। Depression ਸਾਡੇ ਉੱਪਰ ਹਾਵੀ ਹੋਈ ਜਾ ਰਿਹਾ ਹੈ। ਅੱਜ ਮੇਰੇ ਨਾਲ ਮੇਰੀ ਦੋਸਤ ਗੱਲ ਕਰੇਗੀ ਅਸੀਂ Depression ਦਾ ਸ਼ਿਕਾਰ ਕਿਉਂ ਹੁੰਦੇ ਹਾਂ ਤੇ ਕਿਵੇਂ ਤੋਂ ਬਚ ਸਕਦੇ ਹਾਂ। ਆਓ ਮੈਂ ਸਵਾਗਤ ਕਰ ਲਾਂ ਆਪਣੀ ਦੋਸਤ ਦਾ, ਹਿਨਾ ਜੀ। ਜੀ ਆਇਆਂ ਨੂੰ।
ਤੁਹਾਡਾ ਵੀ ਜੀ ਆਇਆਂ ਨੂੰ ਜੱਸੀ, ਸਾਡੇ ਦਰਸ਼ਕਾਂ ਦਾ ਵੀ ਜੀ ਆਇਆਂ ਨੂੰ।
ਜੀ।
ਹਿਨਾ, ਅਸੀਂ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਸਾਰੇ ਹੀ ਭਾਲਦੇ ਹਾਂ ਔਰ ਭਾਲਣ ਦੀ ਕੋਸ਼ਿਸ਼ ਵੀ ਕਰਦੇ ਹਾਂ।
ਹੂੰ
ਬੇਸ਼ੱਕ ਖੁਸ਼ੀ ਸਾਡੇ ਅੰਦਰ ਹੀ ਹੈ, ਪਰ ਅਸੀਂ ਭਾਲਦੇ ਉਹਨੂੰ ਬਾਹਰੋਂ ਹੀ ਫਿਰਦੇ ਰਹਿੰਦੇ ਹਾਂ। ਇੰਨੀ ਭੱਜ ਦੌੜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਧਾ ਲਈ ਹੈ, ਇੰਨੀ ਨੱਠ ਭੱਜ ਕਰ ਲਈ ਹੈ ਨਾ, ਸਾਨੂੰ ਚੇਤਾ ਹੀ ਭੁੱਲ ਗਿਆ ਕਿ ਖੁਸ਼ੀ ਸਾਡੇ ਅੰਦਰ ਹੈ। ਅਸੀਂ ਇਹਨੂੰ ਬਾਹਰੋਂ ਲੱਭਦੇ ਫਿਰਦੇ ਹਾਂ। ਬਾਹਰੋਂ ਲੱਭਣ ਦੇ ਚੱਕਰ ਦੇ ਵਿੱਚ ਅਸੀਂ Depression ਨੂੰ ਆਪਣਾ ਇੱਕ ਸਾਥੀ ਬਣਾ ਲਿਆ, ਸਾਥੀ ਕਿ ਉਹ ਸਾਡੇ ਤੇ ਹਾਵੀ ਹੋ ਗਿਆ ਆ।
ਬਿਲਕੁਲ।
ਔਰ ਇਹ Depression ਇੱਥੋਂ ਤੱਕ ਨੌਬਤ ਲੈ ਆਇਆ ਕਿ ਅਸੀਂ ਕੱਲ ਇੱਕ ਦੋ ਦਿਨ ਪਹਿਲਾਂ ਹੀ ਅਸੀਂ ਪੜ੍ਹ ਰਹੇ ਸੀ, ਸੁਣ ਰਹੇ ਸੀ, ਟੀਵੀ ਵਿੱਚ ਦੇਖ ਰਹੇ ਸੀ ਕਿ ਇੱਕ ਰੋਬੋਟ Depression ਦਾ ਸ਼ਿਕਾਰ ਹੋ ਗਿਆ ਜਿਹਨੇ ਆਤਮ ਹੱਤਿਆ ਕਰ ਲਈ।
ਹੂੰ
ਹੁਣ ਦੇਖੋ ਹਾਲਾਤ ਅਗਰ ਇਸ ਹੱਦ ਤੱਕ ਨੇ ਕਿ ਰੋਬੋਟ Depression ਦਾ ਸ਼ਿਕਾਰ ਹੋ ਰਹੇ ਨੇ, ਸੁਸਾਈਡ ਕਰ ਰਹੇ ਨੇ, ਤੇ ਇੱਕ ਬੰਦੇ ਦੀ ਕੀ ਜ਼ਰੂਰਤ ਹੈ ਕਿ ਉਹ Depression ਤੋਂ ਬਚ ਜਾਏਗਾ। ਪਰ ਅਸੀਂ ਇਨਸਾਨ ਆ, ਕੁਦਰਤ ਦੀ ਬਣਾਈ ਹੋਈ ਸਰਵ ਸ਼੍ਰੇਸ਼ਠ ਰਚਨਾ ਆ। Depression ਸਾਡੇ ਹੱਥਾਂ ਵਿੱਚ ਨਹੀਂ ਆ ਸਕਦਾ। ਰੋਬੋਟ ਸਾਡੇ ਹੱਥ ਦੇ ਬਣਾਏ ਹੋਏ ਨੇ, ਪਰ ਅਸੀਂ ਕੁਦਰਤ ਦੇ ਬਣਾਏ ਹੋਏ ਆ। ਅਸੀਂ Depression ਨੂੰ ਦੂਰ ਭਜਾ ਸਕਦੇ ਹਾਂ, Depression ਤੋਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਇਹਦੇ ਵਾਸਤੇ ਸਾਨੂੰ ਖੁਸ਼ੀ ਅੰਦਰੋਂ ਲੱਭਣੀ ਪਏਗੀ, ਆਪਣੇ ਜੀਣ ਦੇ ਤੌਰ ਤਰੀਕਿਆਂ ਵਿੱਚ ਬਦਲਾਅ ਲੈ ਕੇ ਆਉਣਾ ਪਏਗਾ।
ਬਿਲਕੁਲ, ਜਿਵੇਂ ਹੀ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਰੋਬੋਟ ਨੇ ਪੌੜੀਆਂ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ।
ਹੂੰ
ਕਿਉਂ? ਕਿਉਂਕਿ ਕੰਮ ਦਾ ਬੋਝ ਇੰਨਾ ਜ਼ਿਆਦਾ ਸੀ ਕਿ ਉਹ ਰੋਬੋਟ ਜੋ ਸੀ ਉਹ ਤਣਾਅ ਦੇ ਵਿੱਚ ਆ ਗਿਆ ਤੇ ਉਸਨੇ ਪੌੜੀਆਂ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ।
ਹੂੰ
ਹੁਣ ਤੁਸੀਂ ਸੋਚੋ ਕਿ ਜੇਕਰ ਇੱਕ ਰੋਬੋਟ ਤਣਾਅ ਦੇ ਵਿੱਚ ਆ ਸਕਦਾ ਹੈ, ਉਸਦੇ ਉੱਤੇ ਕੰਮ ਦਾ ਬੋਝ ਹੋ ਸਕਦਾ ਹੈ, ਉਹ ਖੁਦਕੁਸ਼ੀ ਕਰਨ ਤੱਕ ਜਾ ਸਕਦਾ ਹੈ, ਤਾਂ ਇੱਕ ਇਨਸਾਨ ਦੀ ਸਥਿਤੀ ਕੀ ਹੋਏਗੀ?
ਹੂੰ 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 ਹੂੰ
ਜਸਬੀਰ, ਅੱਜ ਹਰੇਕ ਚੌਥਾ ਬੰਦਾ Depression ਦਾ ਸ਼ਿਕਾਰ ਹੈ, ਭਾਵੇਂ ਉਹ ਕੁੜੀਆਂ ਹੋਣ, ਭਾਵੇਂ ਉਹ ਮੁੰਡੇ ਹੋਣ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਉਹ ਬੱਚੇ ਹੋਣ ਤੇ ਭਾਵੇਂ ਉਹ ਨੌਜਵਾਨ ਹੋਣ।
ਹੂੰ ਹੂੰ ਹੂੰ
ਹਰ ਚੌਥਾ ਬੰਦਾ, ਭਾਵੇਂ ਉਹ ਪੜ੍ਹ ਰਿਹਾ ਹੋਵੇ, ਕੰਮਕਾਰ ਕਰ ਰਿਹਾ ਹੋਵੇ, ਭਾਵੇਂ ਜਿਵੇਂ ਤੁਸੀਂ ਕਿਹਾ ਕਿ ਵਿਹਲਾ ਹੋਵੇ, ਹਰ ਕਿਸੇ ਦੇ ਅੰਦਰ ਨਾ ਸਟ੍ਰੈਸ ਜਿਹੜਾ ਹੈ ਉਹ ਲੁਕੀ ਬੈਠਾ ਹੈ, ਲੁੱਕ ਕੇ ਬੈਠਾ ਹੋਇਆ ਹੈ।
ਹੂੰ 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 ਹੂੰ
ਉਹ ਭਲੇ ਹੀ ਲੋਕ ਜਾਂ ਅਸੀਂ ਕਿਸੇ ਨੂੰ ਦਿਖਾਉਂਦੇ ਨਹੀਂ ਕਿ ਅਸੀਂ Depression ਦੇ ਵਿੱਚ ਹਾਂ, ਅਸੀਂ ਸਟ੍ਰੈਸ ਦੇ ਵਿੱਚ ਹਾਂ, ਸਾਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਅਸੀਂ ਕਿਸੇ ਦੇ ਨਾਲ ਖੁੱਲ੍ਹ ਕੇ ਗੱਲ ਵੀ ਨਹੀਂ ਕਰਦੇ ਇਸ ਬਾਰੇ ਕਿ ਸਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਖਰਾਬ ਹੋਈ ਪਈ ਹੈ।
ਹੂੰ ਹੂੰ ਹੂੰ
ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਸਾਰੇ ਆਪਣੇ ਅੰਦਰ Depression ਨੂੰ ਲੁਕੋਈ ਬੈਠੇ ਹਾਂ।
ਹੀ ਨਾ ਆਪਾਂ ਨਾ ਦੇਖਦੇ ਹੁੰਦੇ ਆ ਜਦੋਂ ਬੱਚਿਆਂ ਨੂੰ ਖੇਡਦੇ ਹੋਏ ਨਾ, ਆਪਾਂ ਨੂੰ ਲੱਗਦਾ ਹੁੰਦਾ ਕਿ ਇਹਨਾਂ ਤੋਂ ਵਧੀਆ ਜ਼ਿੰਦਗੀ ਸ਼ਾਇਦ ਕੋਈ ਵੀ ਨਹੀਂ ਜੀਂਦਾ।
ਜੀ।
ਪਰ ਜਦੋਂ ਉਹਨਾਂ ਬੱਚਿਆਂ ਦੇ ਕੋਲ ਬੈਠੀਏ ਨਾ, ਉਹਨਾਂ ਦੀ ਜ਼ਿੰਦਗੀ ਵਿੱਚ ਝਾਕੀਏ, ਖਾਸ ਤੌਰ ਤੇ ਜਦੋਂ ਉਹ ਆਪਣੇ ਗਰੁੱਪ ਦੇ ਵਿੱਚ ਹੋਣ, ਜਿਹੜਾ ਬੱਚਾ ਖਾਸ ਤੌਰ ਤੇ ਮਾਨਸਿਕ ਤੌਰ ਤੇ ਬਿਮਾਰ ਹੀ ਮੈਂ ਤਾਂ ਕਵਾਂਗੀ ਪਰੇਸ਼ਾਨ ਹੈ ਨਾ, ਜਿੰਨੀ ਮੈਨੂੰ ਲੱਗਦਾ ਕਿ ਉਹਨੂੰ ਘੁਣ ਅੰਦਰੋਂ ਅੰਦਰ ਖਾਂਦੀ ਹੁੰਦੀ ਨਾ, ਸ਼ਾਇਦ ਕਿਸੇ ਵੱਡੀ ਉਮਰ ਵਾਲੇ ਨੂੰ ਨਹੀਂ ਖਾਂਦੀ।
ਹੂੰ
ਕਿਉਂਕਿ ਅਸੀਂ ਨਾ ਆਪਣਾ ਦਾਰੋਮਦਾਰ ਇਹੋ ਜਿਹਾ ਬਣਾ ਲਿਆ ਜੀ ਜਿਹੜਾ ਕਿ ਹਰ ਪੀੜ੍ਹੀ ਨੂੰ, ਹਰ ਵਰਗ ਨੂੰ ਆਪਣੇ ਅੰਦਰ ਲਈ ਬੈਠਾ ਹੈ। ਇੱਕ ਨਾ ਡਾਕਟਰ ਨਰਿੰਦਰ ਸਿੰਘ ਕਪੂਰ ਹੁਣਾਂ ਨੇ ਬੜੀ ਅੱਛੀ ਗੱਲ ਕਹੀ ਸੀ, ਕਹਿੰਦੇ ਆ ਕਿ ਅਸੀਂ ਨਾ ਕੁਦਰਤ, ਜਿੱਦਾਂ ਸਾਨੂੰ ਕੁਦਰਤ ਨੇ ਦਿੱਤਾ ਸੀ ਜਿਉਣਾ, ਜ਼ਿੰਦਗੀ ਦਿੱਤੀ ਸੀ, ਅਸੀਂ ਕੁਦਰਤ ਤੋਂ ਟੁੱਟ ਗਏ ਹਾਂ। ਅਸੀਂ ਆਪਣਾ ਜੀਵਨ, ਅਸੀਂ ਆਪਣੀ ਜ਼ਿੰਦਗੀ ਦਾ ਰਾਹ, ਜ਼ਿੰਦਗੀ ਜਿਉਣ ਦੇ ਤਰੀਕੇ ਨਾ ਆਪਣੇ ਹਿਸਾਬ ਨਾਲ ਬਣਾ ਲਏ, ਕੁਦਰਤ ਤੋਂ ਵੱਖ ਹੋ ਕੇ। ਇਸ ਕਰਕੇ ਸਾਨੂੰ Depression ਹੋ ਰਿਹਾ। ਅਸੀਂ ਕੁਦਰਤ ਦੇ ਰਾਹਾਂ ਤੋਂ ਲਾਂਘੇ ਹੋ ਗਏ, ਹੋਰ ਰਾਹ ਅਪਣਾ ਲਏ ਨੇ। ਫਿਰ ਕੁਦਰਤ ਆਪਣੇ ਨਾਲ ਛੇੜਛਾੜ ਬਰਦਾਸ਼ਤ ਨਹੀਂ ਕਰਦੀ ਨਾ।
ਬਿਲਕੁਲ।
ਅਸੀਂ ਸਾਲਾਂ ਬੱਧੀ ਲਾਉਂਦੇ ਆ ਆਪਣੇ ਤਰੀਕੇ ਅਪਣਾਉਣ ਨੂੰ, ਆਪਣੀਆਂ ਉਸਾਰੀਆਂ ਕਰਨ ਨੂੰ, ਕੁਦਰਤ ਦੀ ਢਾਹ ਲਾਉਣ ਨੂੰ, ਪਰ ਕੁਦਰਤ ਨਾ ਇੱਕ ਸਕਿੰਟ ਲਾਉਂਦੀ ਹੈ, ਉਹ ਬਿਲਕੁਲ ਸੰਤੁਲਨ ਕਰ ਦਿੰਦੀ ਹੈ। ਇਹ ਸਾਰਾ ਸਾਡੇ ਕੰਮਾਂ ਕਾਜਾਂ 'ਚ ਵੀ ਆਉਂਦਾ, ਸਾਡੀ ਮਾਨਸਿਕਤਾ 'ਚ ਵੀ ਆਉਂਦਾ, ਸਾਡੇ ਰੋਜ਼ਮੱਰਾ ਦੇ ਕੰਮਾਂ ਵਿੱਚ ਵੀ ਆਉਂਦਾ।
ਹੂੰ
ਕੁਦਰਤ ਤੋਂ ਵਿਛੜਨਾ ਮੈਨੂੰ ਲੱਗਦਾ Depression ਦਾ ਸਭ ਤੋਂ ਵੱਡਾ ਕਾਰਨ ਹੈ।
ਬਿਲਕੁਲ, ਸਭ ਤੋਂ ਵੱਡਾ ਕਾਰਨ ਹੈ ਜਸਬੀਰ, ਜੇਕਰ ਅਸੀਂ ਕੁਦਰਤ ਤੋਂ ਹੀ ਵੱਖ ਹੋ ਗਏ ਹਾਂ, ਅੱਡ ਹੋ ਗਏ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਅਸੀਂ Depression ਦੇ ਵਿੱਚ ਜ਼ਰੂਰ ਜਾਵਾਂਗੇ।
ਹੂੰ
ਹੁਣ Depression ਦਾ ਕਾਰਨ ਕੀ ਹੈ? ਇੱਕ ਤਾਂ ਕਾਰਨ ਜਸਬੀਰ ਇਹ ਆ ਕਿ ਸਾਡੇ ਵਿੱਚੋਂ ਨਾ ਮੋਹ ਦੀਆਂ ਤੰਦਾਂ ਜਿਹੜੀਆਂ ਨੇ ਉਹ ਟੁੱਟ ਚੁੱਕੀਆਂ ਨੇ।
ਹੂੰ ਹੂੰ
ਪਰਿਵਾਰ ਛੋਟੇ ਹੁੰਦੇ ਹੁੰਦੇ ਤਿੰਨ ਮੈਂਬਰਾਂ ਤੱਕ ਆ ਚੁੱਕੇ ਨੇ ਕਿ ਇੱਕੋ ਘਰ ਦੇ ਵਿੱਚ ਸਿਰਫ ਤਿੰਨ ਜੀ ਹੁੰਦੇ ਨੇ, ਤੇ ਪਰਿਵਾਰ ਜਿਹੜਾ ਕਹਿੰਦਾ ਕਿ ਇਹ ਤੋਂ ਵੀ ਛੋਟਾ ਹੋ ਜਾਵੇ ਪਰਿਵਾਰ, ਹਨਾ।
ਹੂੰ ਹੂੰ ਹਾਂ
ਲੋਕ ਇੱਦਾਂ ਚਾਹੁੰਦੇ ਨੇ ਕਿ ਸਾਡਾ ਸਿਰਫ ਇੱਕੋ ਹੀ ਬੱਚਾ ਹੋਵੇ, ਅਸੀਂ ਤਾਂ ਖੁਸ਼ ਹਾਂ ਉਹਦੇ ਵਿੱਚ, ਕਿਉਂਕਿ ਖਰਚੇ ਬਹੁਤ ਵੱਧ ਗਏ ਨੇ।
ਹੂੰ ਹੂੰ
ਠੀਕ ਹੈ, ਸਮੇਂ ਦੀ ਲੋੜ ਹੈ, ਸਮੇਂ ਦੀ ਲੋੜ ਦੇ ਹਿਸਾਬ ਦੇ ਨਾਲ ਲੋਕ ਵੀ ਬਦਲੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜਿਵੇਂ ਜਿਵੇਂ ਮੋਹ ਦੀਆਂ ਤੰਦਾਂ ਟੁੱਟਦੀਆਂ ਜਾ ਰਹੀਆਂ ਨੇ, ਲੋਕ Depression ਦਾ ਸ਼ਿਕਾਰ ਹੋ ਰਹੇ ਨੇ। ਕਿਉਂਕਿ ਜਸਵੀਰ ਇੱਥੇ ਕੀ ਹੁੰਦਾ ਹੈ, ਅਸੀਂ ਨਾ ਕਿਸੇ ਦੇ ਨਾਲ ਗੱਲਬਾਤ ਨਹੀਂ ਕਰ ਪਾਉਂਦੇ, ਕਮਿਊਨੀਕੇਸ਼ਨ ਘੱਟ ਜਾਂਦੀ ਹੈ।
ਹੂੰ ਹੂੰ ਹੂੰ
ਹੁਣ ਘਰ ਦੇ ਵਿੱਚ ਇੱਕ ਬੱਚਾ ਹੈ, ਉਹ ਘਰ ਦੇ ਵਿੱਚ ਰਹਿ ਰਿਹਾ, ਉਹ ਸਵੇਰੇ ਸਕੂਲ ਗਿਆ, ਸਕੂਲ ਤੋਂ ਆਇਆ, ਉਸ ਤੋਂ ਬਾਅਦ ਟਿਊਸ਼ਨ ਚਲਾ ਗਿਆ, ਰਹਿੰਦਾ ਤਾਂ ਘਰ ਦੇ ਵਿੱਚ ਇਕੱਲਾ ਪਿਆ।
ਹੂੰ ਹੂੰ
ਉਹਦੇ ਮੰਮੀ ਪਾਪਾ ਦੋਵੇਂ ਜਿਹੜੇ ਨੇ ਉਹ ਜੋਬ ਕਰ ਰਹੇ ਨੇ। ਹੁਣ ਦੋਵੇਂ ਚਲੇ ਗਏ, ਬੱਚਾ ਪਹਿਲਾਂ ਸਕੂਲ ਦੇ ਵਿੱਚ ਗਿਆ, ਸਕੂਲ ਵੀ ਹੁਣ ਹਾਈ ਫਾਈ ਹੋ ਗਏ ਨੇ, ਤੁਹਾਨੂੰ ਪਤਾ ਕਿ ਕਿੰਨਾ ਕੁ ਬੋਲਣ ਦਿੰਦੇ ਨੇ ਬੱਚਿਆਂ ਨੂੰ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਟਿਊਸ਼ਨ ਜਾਂਦਾ ਹੈ, ਟਿਊਸ਼ਨ ਦੇ ਵਿੱਚ ਵੀ ਉਹੀ ਸਾਰੀਆਂ ਗੱਲਾਂ ਚੱਲਦੀਆਂ ਨੇ। ਘਰ ਦੇ ਵਿੱਚ ਜਦੋਂ ਆਉਂਦਾ ਹੈ ਸ਼ਾਮ ਨੂੰ ਮਾਪਿਆਂ ਦੇ ਕੋਲ, ਤਾਂ ਮਾਪੇ ਥੱਕੇ ਹੋਏ ਹੁੰਦੇ ਨੇ, ਗੱਲਬਾਤ ਕਰਦੇ ਨਹੀਂ। ਮਾਪਿਆਂ ਦੇ ਆਉਣ ਤੋਂ ਪਹਿਲਾਂ ਹੀ ਬੱਚਾ ਰੋਟੀ ਰੋਟੀ ਖਾ ਕੇ ਸੋ ਜਾਂਦਾ ਹੈ।
ਹੂੰ
ਘਰ ਦੇ ਵਿੱਚ ਕੰਮ ਵਾਲੀ ਰੱਖੀ ਹੁੰਦੀ ਹੈ ਉਹਨੂੰ ਸਾਂਭਣ ਵਾਸਤੇ।
ਹੂੰ ਹੂੰ
ਹੁਣ ਬੱਚਾ ਆਪਣੇ ਮਨ ਦੀ ਗੱਲ ਕਿਹਦੇ ਨਾਲ ਕਰੇ?
ਹੂੰ
ਬੱਚਿਆਂ ਦੇ Depression ਦਾ ਸ਼ਿਕਾਰ ਸਭ ਤੋਂ ਵੱਡਾ ਇਹ ਗੱਲ ਹੋ ਗਈ। ਦੂਜਾ ਹੁਣ ਜਿਹੜੇ ਵੱਡੇ ਨੇ, ਵੱਡੇ ਬਜ਼ੁਰਗ ਦਾ ਵੀ ਆਹੀ ਕਾਰਨ ਹੈ। ਹੁਣ ਦੇਖੋ ਪਰਿਵਾਰ ਛੋਟੇ ਹੋ ਗਏ ਨੇ, ਘਰਾਂ ਦੇ ਵਿੱਚੋਂ ਬਜ਼ੁਰਗਾਂ ਨੂੰ ਕੱਢ ਦਿੱਤਾ ਹੈ।
ਹੂੰ ਹੂੰ
ਬਜ਼ੁਰਗ ਜਿਹੜੇ ਸੀਗੇ ਆਪਣੇ ਪੋਤੇ ਪੋਤੀਆਂ ਨੂੰ ਦੇਖ ਕੇ, ਆਪਣੇ ਬੱਚਿਆਂ ਨੂੰ ਦੇਖ ਕੇ ਖੁਸ਼ ਹੁੰਦੇ ਸੀ, ਉਹਨਾਂ ਨੂੰ ਕਹਾਣੀਆਂ ਸੁਣਾਉਣੀਆਂ, ਉਹਨਾਂ ਦਾ ਤਾਂ ਟਾਈਮ ਪਾਸ ਉੱਦਾਂ ਹੀ ਹੋ ਜਾਂਦਾ ਸੀ।
ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ। ਇਹ ਨਾ ਇਕੱਲੀ ਨਾ ਗੱਲ ਇਹੀ ਨਹੀਂ ਆ, ਸਿਰਫ ਬੱਚੇ ਜਾਂ ਬਜ਼ੁਰਗ ਜਾਂ ਵੱਡੇ ਕੋਈ ਵੀ ਲਾ ਲਓ ਨਾ, ਹਰ ਕੋਈ ਆਪੋ ਆਪਣੀ ਥਾਂ ਤੇ Depression ਦਾ ਸ਼ਿਕਾਰ ਹੈ।
ਹੂੰ ਬਿਲਕੁਲ ਹੈ।
ਇਹਦਾ ਸਭ ਤੋਂ ਵੱਡਾ ਕਾਰਨ ਕੁਦਰਤ ਜਿਹੜੀ ਦੇ ਨਾਲ ਛੇੜਛਾੜ ਤਾਂ ਹੈਗੀ ਹੈਗੀ ਹੈ ਨਾ, ਅਸੀਂ ਇੱਕ ਦੂਸਰੇ ਨੂੰ ਮਿਲਣਾ ਬੰਦ ਕਰ ਦਿੱਤਾ। ਹੁਣ ਦੋ ਲੋਕ ਆਪਸ ਵਿੱਚ ਭਾਵੇਂ ਨੇੜੇ ਬੈਠੇ ਵੀ ਆ ਨਾ, ਪਰ ਉਹ ਆਪਸ 'ਚ ਗੱਲ ਨਹੀਂ ਕਰਦੇ। ਜਿੱਦਾਂ ਜਿਹਨੂੰ ਆਪਾਂ ਕਹਿੰਦੇ ਨਾ ਕਮਿਊਨੀਕੇਸ਼ਨ, ਸੰਚਾਰ ਹੋਣਾ, ਸਾਡਾ ਉਹ ਨਹੀਂ ਹੈਗਾ। ਅਸੀਂ ਕੋਲ ਕੋਲ ਬੈਠੇ ਜ਼ਰੂਰ ਆ, ਜਿਹਨੂੰ ਕਹਿੰਦੇ ਨੇ ਪਾਸ ਨਹੀਂ ਆ। ਸਾਡੇ ਜੋ ਅੰਦਰ, ਪੰਜਾਬੀ 'ਚ ਭੜਾਸ ਸ਼ਬਦ ਬੋਲਦੇ ਹੁੰਦੇ ਆ ਨਾ, ਵੀ ਅਸੀਂ ਅੰਦਰ ਹੀ ਦੱਬੇ ਹੋਏ ਆ। ਜਿਹੜੀਆਂ ਗੱਲਾਂ ਸਾਨੂੰ ਅੰਦਰੋਂ ਅੰਦਰ ਪਰੇਸ਼ਾਨ ਕਰਦੀਆਂ, ਅਸੀਂ ਉਹ ਬਾਹਰ ਨਹੀਂ ਕਰਦੇ, ਦੂਜੇ ਨਾਲ ਸਾਂਝੀਆਂ ਨਹੀਂ ਕਰਦੇ।
ਜੀ।
ਇੱਕ ਗੱਲ ਕਹੀ ਜਾਂਦੀ ਹੈ ਨਾ ਕਿ ਖੁਸ਼ੀ ਵੰਡੀਏ ਤਾਂ ਦੁੱਗਣੀ ਹੋ ਜਾਂਦੀ ਹੈ, ਗਮ ਵੰਡੀਏ ਤਾਂ ਅੱਧਾ ਰਹਿ ਜਾਂਦਾ ਨਾ। ਕਿਸੇ ਦੇ ਕਹਿਣ ਨਾਲ ਕੋਈ ਵਾਧਾ ਨਹੀਂ ਹੋ ਜਾਂਦਾ, ਪਰ ਇਹ ਭਾਵ ਨੇ, ਇਹ ਹਾਰਮੋਨਸ ਨੇ। ਜਦੋਂ ਕੋਈ ਸਾਡਾ ਕੋਈ ਜਾਣਕਾਰ ਜਾਂ ਜਿਹਦੇ ਨਾਲ ਅਸੀਂ ਨੇੜੇ ਆ, ਜਿਹਦੇ ਨਾਲ ਅਸੀਂ ਬੜੇ ਪਰੇਸ਼ਾਨ ਆ, ਮੰਨ ਲਓ ਕਿਸੇ ਵੀ ਸਥਿਤੀ ਵਿੱਚ, ਕਈ ਵਾਰ ਸਾਡਾ ਮਨ ਪਤਾ ਕੀ ਕਰਦਾ, ਸਾਨੂੰ ਕੁਛ ਨਹੀਂ ਚਾਹੀਦਾ, ਕੋਈ ਲੈਕਚਰ ਨਹੀਂ ਚਾਹੀਦਾ, ਕੋਈ ਕਿਸੇ ਪ੍ਰਕਾਰ ਦਾ ਕੋਈ ਪ੍ਰਚਾਰ ਨਹੀਂ ਚਾਹੀਦਾ, ਸਿਰਫ ਕੋਈ ਆਵੇ, ਇੱਕ ਪਿਆਰੀ ਜੀ ਹੱਗ ਕਰਕੇ ਜੱਫੀ ਪਾ ਕੇ ਇਹ ਕਵੇ ਕਿ ਮੈਂ ਤੇਰੇ ਨਾਲ ਆ। ਇਹੀ ਗੱਲ Depression ਘਟਾ ਦਿੰਦੀ ਹੈ। ਕਈ ਵਾਰ ਇਦਾਂ ਹੁੰਦਾ ਹੈ ਨਾ, ਸਾਡਾ ਆਪਣਾ ਮੋਢੇ ਤੇ ਹੱਥ ਰੱਖ ਕੇ ਇਹੀ ਕਹੇ ਕਿ ਮੈਂ ਤੇਰੇ ਨਾਲ ਆ, ਬਹੁਤ ਵੱਡੀ ਔਰ ਬਹੁਤ ਵੱਡਾ ਹੌਸਲਾ ਹੁੰਦਾ। ਅਸੀਂ ਲੋਕਾਂ ਨੇ ਕੀ ਕਰ ਲਿਆ, ਅਸੀਂ ਇੱਕ ਦੂਸਰੇ ਨੂੰ ਮਿਲਣਾ ਗਿਲਣਾ ਛੱਡ ਦਿੱਤਾ, ਅਸੀਂ ਆਪਣੀ ਪਰੇਸ਼ਾਨੀ ਦੂਜੇ ਨੂੰ ਦੱਸਣੀ ਛੱਡ ਦਿੱਤੀ।
ਹੂੰ
ਔਰ ਸ਼ਾਇਦ ਇਹਦਾ ਕਾਰਨ ਨਾ ਸਾਡਾ ਇਨਸਾਨ ਦਾ ਇਨਸਾਨ ਨਾਲ ਜਿਹੜਾ ਵਿਹਾਰ ਆ ਉਹ ਵੀ ਹੋ ਸਕਦਾ। ਅੱਜ ਕੱਲ੍ਹ ਬੰਦਾ ਇਹ ਸੋਚਣ ਲੱਗ ਗਿਆ ਕਿ ਮੈਂ ਆਪਣੀ ਪਰੇਸ਼ਾਨੀ ਦੂਜੇ ਨੂੰ ਦੱਸੂਗਾ ਨਾ, ਸ਼ਾਇਦ ਮੇਰਾ ਮਜ਼ਾਕ ਉਡੂਗਾ। ਔਰ ਇਹ ਗੱਲ ਵੀ Depression ਦਾ ਕਾਰਨ ਪਹਿਲੇ ਨੰਬਰ ਤੇ ਹੀ ਬਣਦੀ ਹੈ, ਕਿਉਂਕਿ ਜਦੋਂ ਦੂਜਾ ਇਨਸਾਨ ਹੀ ਇਨਸਾਨ ਦੀ ਗੱਲ ਨਹੀਂ ਸਮਝਦਾ ਨਾ, ਤੇ ਫਿਰ ਸਮਝੂਗਾ ਕੌਣ?
ਹੂੰ
ਗੱਲ ਕਹੀ ਜਾਂਦੀ ਕਿ ਬੰਦਾ ਬੰਦੇ ਦਾ ਦਾਰੂ ਹੁੰਦਾ। ਜਦੋਂ ਬੰਦਾ ਹੀ ਬੰਦੇ ਦਾ ਦਾਰੂ ਨਹੀਂ ਰਹਿ ਗਿਆ ਤੇ ਫਿਰ ਤੀਜਾ ਕਿਹਨੇ ਬਣਨਾ? ਹੁਣ ਤੁਸੀਂ ਦੇਖਿਆ ਹੋਊਗਾ, ਵੈਸੇ ਇਹ ਗੱਲ ਤਾਂ ਇੰਡੀਆ 'ਚ ਵੀ ਹੋਣ ਲੱਗੀ, ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕ ਨਾ ਜਾਨਵਰ ਪਾਲਦੇ ਨੇ।
ਬਿਲਕੁਲ। ਹੂੰ
ਉਹ ਕੁੱਤੇ ਹੋ ਸਕਦੇ ਨੇ, ਬਿੱਲੀਆਂ ਹੋ ਸਕਦੇ ਨੇ, ਘੋੜੇ ਹੋ ਸਕਦੇ ਨੇ, ਕੋਈ ਵੀ ਕੋਈ ਵੀ ਹੋ ਸਕਦਾ ਨਾ। ਇਨਸਾਨ ਇਨਸਾਨ ਦੇ ਸਭ ਤੋਂ ਨੇੜੇ ਸੀ ਨਾ, ਪਰ ਇਨਸਾਨ ਦੀ ਹਾਲਤ ਇੱਥੋਂ ਤੱਕ ਹੋ ਗਈ ਕਿ ਉਹ ਜਾਨਵਰਾਂ ਨੂੰ ਆਪਣਾ ਸਾਥੀ ਬਣਾਉਣ ਲੱਗ ਗਿਆ। ਇੱਕ ਕਹਿੰਦੇ ਹੁੰਦੇ ਕਿ ਮਤਲਬ ਮੋਹ ਦੇ ਪਿਆਰ ਦੇ ਨਾ ਇੱਕ ਹਾਰਮੋਨਸ ਰਿਲੀਜ਼ ਹੁੰਦੇ ਨੇ ਨਾ, ਅਸੀਂ ਉਹ ਹਾਰਮੋਨਸ ਕੱਲ੍ਹ ਰਿਲੀਜ਼ ਕਰਨੇ ਤਾਂ ਬਹੁਤ ਦੂਰ ਦੀ ਗੱਲ, ਅਸੀਂ ਮਾਰ ਹੀ ਦਿੱਤੇ।
ਹੂੰ
ਅਸੀਂ ਇੱਕ ਦੂਜੇ ਨੂੰ ਸਨੇਹ ਦਿੰਦੇ ਹੀ ਨਹੀਂ। ਜਦੋਂ ਸਨੇਹ ਨਹੀਂ ਹੋਏਗਾ, ਉਹ ਆਕਸੀਟੋਸਿਨ, ਉਹ ਹਾਰਮੋਨਸ ਰਿਲੀਜ਼ ਨਹੀਂ ਹੋਣਗੇ, ਤੇ ਸੁਭਾਵਿਕ ਗੱਲ ਹੈ ਕਿ ਅਸੀਂ Depression ਵਿੱਚ ਜਾਵਾਂਗੇ ਔਰ ਜਾ ਵੀ ਰਹੇ ਹਾਂ।
ਹੂੰ ਜਾ ਰਹੇ ਹਾਂ ਬਿਲਕੁਲ। ਅਸੀਂ Depression ਦੇ ਵਿੱਚ ਸਾਰੇ ਹੀ ਹੈਗੇ ਆ। ਕਿਤੇ ਨਾ ਕਿਤੇ ਲੋਕ ਜਿਹੜੇ ਨੇ ਨਾ, ਉਹਨਾਂ ਦੇ ਵਿੱਚ ਇੱਕ ਡਰ ਹੁੰਦਾ ਕਿ ਜੇਕਰ ਆਹ ਕੰਮ ਨਾ ਹੋਇਆ ਤਾਂ ਕੀ ਹੋਊਗਾ, ਜੇਕਰ ਇੱਦਾਂ ਨਾ ਹੋਇਆ ਤਾਂ ਕੀ ਹੋਊਗਾ।
ਹੂੰ ਹੂੰ ਹੂੰ
ਲੋਕ ਓਵਰ ਥਿੰਕਿੰਗ ਕਰਦੇ ਰਹਿੰਦੇ ਨੇ, ਕਰਦੇ ਰਹਿੰਦੇ ਨੇ। ਜਿਵੇਂ ਜਸਬੀਰ ਤੁਸੀਂ ਦੱਸਿਆ ਕਿ ਲੋਕ ਇੱਕ ਦੂਜੇ ਨੂੰ ਗੱਲਾਂ ਨਹੀਂ ਦੱਸਦੇ ਕਿ ਉਹਨਾਂ ਦਾ ਮਜ਼ਾਕ ਉਡਾਉਣਗੇ ਲੋਕ, ਤੇ ਗੱਲਾਂ ਹੁੰਦੀਆਂ ਵੀ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਲੋਕ ਲੋਕਾਂ ਦਾ ਹੀ ਮਜ਼ਾਕ ਉਡਾਉਣ ਲੱਗ ਗਏ ਨੇ।
ਹੂੰ
ਲੋਕ ਜਿਹੜੇ ਨੇ ਉਹ ਆਪਣੇ ਹੀ ਸਕੇ ਸੰਬੰਧੀਆਂ ਦਾ, ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਦੁੱਖ ਸਮਝਦੇ ਹੀ ਨਹੀਂ ਨੇ।
ਹੂੰ ਹੂੰ
ਲੋਕ ਦੁੱਖ, ਜਿਹੜਾ ਬੰਦਾ ਦੁੱਖ ਦੇ ਵਿੱਚ ਹੋਵੇ ਨਾ, ਉਹਦਾ ਵੀ ਮਜ਼ਾਕ ਉਡਾਉਂਦੇ ਨੇ, ਉਂਗਲੀ ਕਰਦੇ ਨੇ।
ਤੁਸੀਂ ਤੁਸੀਂ ਬਿਲਕੁਲ, ਤੁਸੀਂ ਆਮ ਤੌਰ ਤੇ ਨਾ ਪੇਪਰਾਂ ਵਿੱਚ, ਅਖਬਾਰਾਂ 'ਚ ਪੜ੍ਹਿਆ ਹੋਊਗਾ ਨਾ, ਪਹਿਲਾਂ ਕਿਸੇ ਬੰਦੇ ਨੇ, ਚਾਹੇ ਉਹਨੇ ਸੋਸ਼ਲ ਮੀਡੀਆ ਤੇ ਆ ਕੇ ਗੱਲ ਕੀਤੀ ਹੋਵੇ, ਕਿਸੇ ਨੂੰ ਫੋਨ ਤੇ ਕਿਹਾ ਹੋਵੇ, ਕਿਸੇ ਨੂੰ ਮਿਲ ਕੇ ਕਿਹਾ ਹੋਵੇ ਕਿ ਮੈਨੂੰ ਆਹ ਤਕਲੀਫ ਆ, ਕੋਈ ਉਹਦੇ ਲਾਗੇ ਨਹੀਂ ਜਾਊਗਾ, ਕੋਈ ਉਹਦੀ ਤਕਲੀਫ ਨਹੀਂ ਸੁ- ਸੁਣੂਗਾ, ਕਿਸੇ ਇੱਕਾ ਦੁੱਕਾ ਨੂੰ ਛੱਡ ਕੇ।
ਹੂੰ
ਫਿਰ ਜਦੋਂ ਉਹੀ ਬੰਦਾ ਫਾਹਾ ਲੈ ਕੇ ਮਰ ਜਾਂਦਾ, ਕਿਸੇ ਵੀ ਤਰੀਕੇ ਇਸ ਦੁਨੀਆ ਤੋਂ ਅਲਵਿਦਾ ਕਹਾ ਜਾਂਦਾ ਹੈ ਨਾ ਵੀ ਹੁਣ ਮੈਂ ਚੱਲਿਆ, ਕਿਉਂਕਿ ਉਹਨੂੰ ਕੋਈ ਸਹਾਰਾ ਨਹੀਂ ਬਚ- ਮਿਲਦਾ ਹੈਗਾ। ਆਤਮ ਹੱਤਿਆ ਕਰਨਾ ਕੋਈ ਖੇਡ ਨਹੀਂ ਹੈ।
ਜੀ।
ਬੰਦੇ ਕੋਲ ਜਦੋਂ ਕੋਈ ਰਾਹ ਨਹੀਂ ਬਚਦਾ ਨਾ ਕਿਸੇ ਵੀ ਤਰੀਕੇ, ਉਹਨੂੰ ਲੱਗਦਾ ਕਿ ਸਾਰੇ ਦਰਵਾਜ਼ੇ ਬੰਦ ਹੋ ਗਏ, ਪਰ ਬੰਦ ਹੁੰਦੇ ਨਹੀਂ।
ਹੂੰ।
ਕੁਦਰਤ ਕਹਿੰਦੇ ਇੱਕ ਦਰਵਾਜ਼ਾ ਬੰਦ ਕਰਦੀ ਹੈ ਹਨਾ, ਤੇ ਚਾਰ ਖੋਲਦੀ ਆ।
ਤਾਂ ਖੁੱਲ ਹੂੰ ਜੀ।
ਪਰ ਇਨਸਾਨ ਅਗਰ ਦਿਮਾਗੀ ਤੌਰ ਤੇ ਪਰੇਸ਼ਾਨ ਤਾਂ ਉਹਨੂੰ ਸ਼ਾਇਦ ਇਦਾਂ ਲੱਗਦਾ ਹੈ ਨਾ। ਲੋਕ ਉਦੋਂ ਸਾਥ ਨਹੀਂ ਦਿੰਦੇ, ਜਦੋਂ ਜਹਾਨੋਂ ਚਲੇ ਜਾਂਦਾ ਫਿਰ ਫਿਰ ਬੜਾ ਚੰਗਾ ਸੀ, ਹਾਏ ਜੇ ਕਿਤੇ ਮੈਂ ਉਹਨੂੰ ਕੱਲ ਮਿਲ ਲੈਂਦਾ, ਏਦਾਂ ਫਿਰ ਵਕਤ ਵੀ ਬੜਾ ਨਿਕਲਦਾ ਆ। ਮਤਲਬ ਇਹ ਇਹ ਗੱਲਾਂ ਕਿੱਥੋਂ ਨਿਕਲਦੀਆਂ ਨੇ? Depression ਤੋਂ। ਅਸੀਂ ਆਮ ਤੌਰ ਤੇ ਸਾਰੇ ਇਸ ਗੱਲ ਦੇ ਕਹਿੰਦੇ ਰਹਿੰਦੇ ਹਾਂ ਕਿ ਵਕਤ ਨਹੀਂ ਮਿਲਦਾ ਨਾ, ਇਸ ਕੰਮ ਲਈ ਵਕਤ ਨਹੀਂ ਮਿਲਦਾ। ਦੇਖੋ, ਜਦੋਂ ਕਿਤੇ ਕੋਈ ਮੌਤ ਹੋ ਜਾਂਦੀ ਹੈ ਨਾ, ਸਾਰੇ ਸਾਡੇ ਸਭ ਕੋਲੋਂ ਵਕਤ ਨਿਕਲਦਾ। ਅਸੀਂ ਆਪਣੇ ਕੰਮਾਂ ਤੋਂ ਛੁੱਟੀ ਲੈਂਦੇ ਹਾਂ, ਅਸੀਂ ਮਿਲਣ ਵੀ ਜਾਂਦੇ ਹਾਂ, ਸੰਸਕਾਰ ਕਰਨ ਜਾਂਦੇ ਹਾਂ, ਫਿਰ ਫੁੱਲ ਚੁਗਣ ਜਾਂਦੇ ਹਾਂ।
ਹੂੰ।
ਹੁਣ ਛੁੱਟੀ, ਹੁਣ ਕਿੱਦਾਂ ਟ- ਵਕਤ ਨਿਕਲਿਆ ਹੈ ਨਾ। ਉਹ ਪ੍ਰਾਇਓਰਟੀ ਹੁੰਦੀ ਹੈ, ਅਸੀਂ ਪਹਿਲ ਕਿਸ ਚੀਜ਼ ਨੂੰ ਦਿੰਦੇ।
ਹੂੰ।
ਵਕਤ ਕੱਢਣਾ ਪੈਂਦਾ ਆ, ਵਕਤ ਹੁੰਦਾ ਸਭ ਦੇ ਕੋਲ, ਉਹੀ ਚੌਵੀ ਘੰਟੇ ਸਭ ਨੂੰ ਮਿਲਦੇ ਨੇ ਨਾ।
ਜੀ। ਬਿਲਕੁਲ, ਬਿਲਕੁਲ ਉਹੀ ਗੱਲ ਹੈ।
ਪਰ ਜਦੋਂ ਉਹ ਹਾਲਾਤ ਬਣ ਗਏ, ਹੁਣ ਕਹਿ ਲਓ ਵੀ ਅਹ, ਕਿਸੇ ਟਾਈਮ ਹੁੰਦਾ ਨਾ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਉਦੋਂ ਤਾਂ ਵਕਤ ਸਾਂਭ ਲਿਆ ਤਾਂ ਠੀਕ ਹੈ, ਪਰ ਹੁਣ ਹੁਣ ਕੀ ਕਰੀਏ ਜਦੋਂ ਚਿੜੀਆ ਚੁੱਗ ਗਈ ਖੇਤ, ਹੁਣ ਜਾਓ ਨਾ ਜਾਓ, ਉਹਨੇ ਕਿਹੜਾ ਮੁੜ ਕੇ ਆ ਕੇ ਦੇਖਣਾ, ਉਹ ਤਾਂ ਚਲੇ ਗਿਆ ਜਹਾਨੋਂ।
ਹੂੰ। ਉਹ ਤਾਂ ਚਲਾ ਗਿਆ, ਬਿਲਕੁਲ।
ਜਦੋਂ ਲੋੜ ਸੀ ਉਦੋਂ ਕੋਈ ਆਇਆ ਨਹੀਂ, ਹੁਣ ਆਓ ਨਾ ਆਓ ਕੀ ਫਰਕ ਪੈਂਦਾ ਹੈ? ਜਿਹੜਾ ਭੌਰ ਜਹਾਨੋਂ ਉੜ ਗਿਆ ਉਹਨੇ ਥੋੜਾ ਨਾ ਮੁੜ ਕੇ ਦੇਖਣਾ।
ਬਿਲਕੁਲ। ਆਹੀ ਤਾਂ ਗੱਲ ਹੈ, ਜਦੋਂ ਅਸੀਂ ਜਿਉਂਦੇ ਜਾਗਦੇ ਹੈਗੇ ਆ, ਅਸੀਂ ਚੱਲ ਫਿਰ ਰਹੇ ਹਾਂ ਹਨਾ ਸਾਰਿਆਂ ਦੇ ਸਾਹਮਣੇ, ਉਦੋਂ ਸਮਾਂ ਸਾਂਭ ਲੈਣਾ ਚਾਹੀਦਾ ਹੈ।
ਹੂੰ ਹੂੰ ਹੂੰ
ਉਦੋਂ ਤੁਸੀਂ ਜੋ ਮਰਜ਼ੀ ਜਿਹਦੇ ਮਰਜ਼ੀ ਨਾਲ ਗੱਲਬਾਤ ਕਰ ਸਕਦੇ ਹੋ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ।
ਹੂੰ
ਸਮਾਂ ਜਦੋਂ ਚੱਲਦਾ ਹੈ ਨਾ ਤਾਂ ਰੁਕਦਾ ਨਹੀਂ, ਕਿਸੇ ਦੇ ਲਈ ਵੀ ਅੱਜ ਤੱਕ ਸਮਾਂ ਰੁਕਿਆ ਨਹੀਂ ਹੈ।
ਹੂੰ
ਇਸ ਕਰਕੇ ਕਿਹਾ ਵੀ ਇਹੀ ਜਾਂਦਾ ਹੈ ਕਿ ਬਦਲਦਾ ਹੈ ਤਾਂ ਸਿਰਫ ਸਮਾਂ, ਲੋਕ ਉਹੀ ਹੁੰਦੇ ਨੇ।
ਹੂੰ ਹੂੰ
ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਵੇਂ ਜਿਵੇਂ ਸਮਾਂ ਬਦਲਦਾ ਹੈ ਨਾ, ਲੋਕ ਵੀ ਬਦਲ ਜਾਂਦੇ ਨੇ। ਪਰ ਇੱਥੇ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਆਪਣੇ ਪਿਆਰਿਆਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਨਹੀਂ ਬਦਲਣਾ ਚਾਹੀਦਾ, ਉਹੀ ਸੁਭਾਅ ਜਿਹੜਾ ਉਹ ਰੱਖਣਾ ਚਾਹੀਦਾ।
ਹੂੰ
ਤੇ ਦੂਜੀ ਗੱਲ ਹੈ ਕਿ ਜਦੋਂ ਬੰਦਾ ਜਹਾਨੋਂ ਹੀ ਤੁਰ ਗਿਆ, ਫਿਰ ਤੁਸੀਂ ਕਾਹਦੇ ਵਾਸਤੇ ਜਾ ਰਹੇ ਹੋ?
ਹਾਂ ਬਿਲਕੁਲ।
ਉਹਨੇ ਤਾਂ ਤੁਹਾਨੂੰ ਦੇਖਣਾ ਨਹੀਂ, ਤੁਸੀਂ ਤਾਂ ਦਿਖਾਵਾ ਕਰਨ ਵਾਸਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕਰਨ ਚੱਲ ਗਏ ਆ।
ਹੂੰ ਬਿਲਕੁਲ। ਹੂੰ ਹੂੰ
ਉਹ ਵਿਚਾਰਾ ਕਿੱਥੇ ਆ ਹੁਣ? ਅੱਜ ਤੱਕ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਬੰਦਾ ਮੌਤ ਤੋਂ ਬਾਅਦ ਜਾਂਦਾ ਕਿੱਥੇ ਹੈ।
ਹੂੰ
ਕਹਿ ਤਾਂ ਦਿੰਦੇ ਨੇ ਕਿ ਹਾਂ ਕੋਈ ਤਾਰਾ ਬਣ ਗਿਆ, ਸਾਨੂੰ ਦੇਖਦਾ ਹੋਣਾ ਆ, ਪਰ ਅਸਲ ਗੱਲ ਤਾਂ ਕਿਸੇ ਨੂੰ ਨਹੀਂ ਪਤਾ ਨਾ।
ਹਾਂ, ਇਹ ਇਹ ਤਾਂ ਇਹ ਤਾਂ ਮਿੱਥ ਹੈ ਨਾ, ਸਾਡਾ ਮੰਨਣਾ ਹੈ, ਮੁੜ ਕੇ ਅਸੀਂ ਆਪਣੇ ਆਪ ਨੂੰ ਤਸੱਲੀ ਦੇਣ ਲਈ ਇਹ ਕੰਮ ਕਰਦੇ ਹਾਂ ਹਨਾ।
ਮਿੱਥ ਹੈ, ਹਾਂ, ਮੰਨਣਾ ਆ। ਹਾਂ ਹਾਂ, ਉਹਨੇ ਵਿਚਾਰੇ ਨੇ ਕਿਹੜਾ ਭੂਤ ਬਣ ਕੇ ਆ ਜਾਣਾ ਤੁਹਾਨੂੰ ਦੱਸਣ ਕਿ ਬਈ ਮੈਂ ਇੱਦਾਂ ਨੂੰ ਦੇਖਿਆ, ਤੁਸੀਂ ਆਏ ਸੀਗੇ।
ਜਿਵੇਂ <laughs> ਹਾਂ ਹਾਂ, ਸਹੀ ਗੱਲ ਹੈ। ਦੇਖੋ ਨਾ, ਜਿਵੇਂ ਅੱਜ ਅ, ਜਿਹੜਾ ਹਾਲਾਤ ਹੈ ਨਾ, ਕੁੜੀਆਂ ਮੁੰਡੇ ਸਭ ਪੜ੍ਹ ਲਿਖ ਕੇ, ਹਰ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਵਿਹਲਾ ਰਹਿਣਾ ਚਾਹੁੰਦਾ ਜਾਂ ਕੋਈ ਵਿਹਲਾ ਰਹਿ ਰਿਹਾ। ਹਰ ਕੋਈ ਆਪਣੀ ਕਾਬਲੀਅਤ ਅਨੁਸਾਰ, ਚਾਹੇ ਕਾਬਲੀਅਤ ਤੋਂ ਵੱਧ ਚਾਹੇ ਘੱਟ, ਕੋਈ ਕਮਾ ਹੀ ਰਿਹਾ ਹੈ ਨਾ। ਇਸੇ ਗੱਲ ਵਿੱਚੋਂ ਇਹ ਗੱਲ ਨਿਕਲੀ ਕਿ ਅਸੀਂ ਵਿਦੇਸ਼ਾਂ ਵੱਲ ਰੁੱਖ ਕਰੀਏ, ਚਾਹੇ ਉਸ ਗੱਲ ਨੂੰ ਕਹਿ ਲਓ ਕਿ ਸਾਡੇ ਕੋਲ ਨੌਕਰੀਆਂ ਘੱਟ ਹੈ, ਚਾਹੇ ਕਹਿ ਲਓ ਕਿ ਸਾਡੇ ਕੋਲ ਇੱਥੇ ਬਿਜ਼ਨਸ ਨਹੀਂ ਹੋਇਆ ਜਾਂ ਅਸੀਂ ਨਹੀਂ ਕੀਤਾ, ਚਾਹੇ ਭੇਡ ਚਾਲ ਵਿੱਚ ਹੀ ਗਏ, ਵਿਦੇਸ਼ ਵਿੱਚ ਅਸੀਂ ਪਹੁੰਚ ਗਏ। ਮੈਨੂੰ ਲੱਗਦਾ ਕਿ ਅ, ਮੁੰਡਿਆਂ ਨਾਲੋਂ ਕੁੜੀਆਂ ਵੱਧ ਚਲੇ ਗਈਆਂ ਹਨਾ।
ਹੁਣ Depression ਬਾਹਰ ਜਾ ਕੇ ਵੀ ਬਹੁਤ ਹੋ ਗਿਆ, ਹਾਲਾਂਕਿ ਅਸੀਂ ਤੇ ਕਮਾਉਣ ਗਏ ਸੀ, ਖੁਸ਼ੀਆਂ ਲੱਭਣ ਗਏ ਸੀ ਨਾ।
ਜੀ।
ਹੁਣ ਦੇਖੋ ਇੱਥੇ ਬੱਚੇ ਕੱਚੇ ਜਿਹੇ, ਕੱਚੀ ਉਮਰ ਵਾਲੇ, ਜਿਨ੍ਹਾਂ ਨੇ ਕਦੀ ਮੈਨੂੰ ਲੱਗਦਾ ਕਿ ਚਾਹ ਬਣਾ ਕੇ ਵੀ ਆਪ ਨਹੀਂ ਪੀਤੀ ਹੋਣੀ, ਕਦੀ ਰੋਟੀ ਨਹੀਂ ਆਪ ਪਕਾਈ ਹੋਣੀ, ਹੈ ਨਾ।
ਹੂੰ।
ਸਾਰੇ ਆਪਣਾ ਕਰੀ ਜਾ ਰਹੇ ਨੇ, ਖਾਈ ਪੀ ਜਾ ਰਹੇ ਨੇ ਮਾਵਾਂ ਦੇ ਹੱਥਾਂ ਦਾ। ਜਦੋਂ ਅਸੀਂ ਉੱਥੇ ਜਾਂਦੇ ਆ ਨਾ, ਵਿਦੇਸ਼ ਜਾ ਕੇ ਸਾਰਾ ਕੁਝ ਸਾਨੂੰ ਆਪੇ ਕਰਨਾ ਪੈਂਦਾ। ਸਾਨੂੰ ਆਪਦੀ ਸਫਾਈ ਆਪ ਕਰਨੀ ਪੈਣੀ, ਕੱਪੜੇ ਆਪ ਧੋਣੇ ਪੈਣੇ, ਰੋਟੀ ਆਪ ਪਕਾਉਣੀ ਪੈਣੀ, ਚਾਹ ਆਪਣੀ ਬਣਾਉਣੀ ਪੈਣੀ, ਜਿੱਥੇ ਰਹਿਣਾ ਉਹ ਰਿਹਾਇਸ਼ ਆਪ ਲੱਭਣੀ ਪੈਣੀ। ਸਾਰੇ ਖਰਚੇ ਸ਼ੁਰੂ ਤੋਂ ਲਾ ਕੇ ਆਖਰ ਤੱਕ ਆਪੇ ਹੀ ਕਰਨੇ ਪੈਣੇ, ਕਿਉਂਕਿ ਉੱਥੇ ਮੰਮੀ ਡੈਡੀ ਨਹੀਂ ਬੈਠੇ ਹੈਗੇ। ਫਿਰ ਜਦੋਂ ਉਹ ਚੀਜ਼ਾਂ ਸਾਡੇ ਕੋਲੋਂ ਪੂਰੀਆਂ ਨਹੀਂ ਹੁੰਦੀਆਂ, ਚਾਹੇ ਉਹ ਪੈਸੇ ਪੱਖੋਂ ਕਹਿ ਲਓ, ਚਾਹੇ ਮਾਨਸਿਕ ਤੌਰ ਤੇ ਕਹਿ ਲਓ, ਜਾਂ ਕਿਸੇ ਹੋਰ ਵੀ ਪੱਖ ਤੋਂ ਕਹਿ ਲਓ, ਜਦੋਂ ਸਾਡਾ ਆਪਣਾ ਹੀ ਆਪ ਆਪਣੇ ਕੋਲੋਂ ਨਹੀਂ ਸਾਂਭਿਆ ਜਾਂਦਾ ਨਾ, ਫਿਰ ਆਉਂਦਾ ਹੈ Depression. ਫਿਰ ਸਾਨੂੰ ਇਹ ਵੀ ਬੜੀ ਪਰੇਸ਼ਾਨੀ ਹੁੰਦੀ ਹੈ ਕਿ ਪਿੱਛੋਂ ਪੈਸੇ ਲਾ ਕੇ ਆਏ ਆ ਨਾ, ਮਾਪੇ ਨੇ ਕਿਸੇ ਨੇ ਜ਼ਮੀਨ ਵੇਚੀ ਹੁੰਦੀ, ਕਿਸੇ ਮਾਂ ਨੇ ਆਪਦੇ ਗਹਿਣੇ ਧਰੇ ਹੁੰਦੇ ਆ ਸੁਨਿਆਰੇ ਦੇ ਕੋਲ, ਕਿਤੇ ਕਿਸੇ ਤਰੀਕੇ ਕਦੀ ਕਿਸੇ ਕੋ ਆੜ੍ਹਤੀਏ ਕੋ ਫੜੇ ਹੋਏ ਆ ਨਾ, ਫਿਰ ਉਹ ਗੱਲਾਂ ਵੀ ਪਰੇਸ਼ਾਨ ਕਰਦੀਆਂ ਨੇ ਕਿ ਹੁਣ ਉਹ ਪੈਸੇ ਲਾਉਣੇ ਵੀ ਆ, ਵਾਪਸ ਵੀ ਕਰਨੇ, ਜੋ ਨਹੀਂ ਹੋ ਰਹੇ ਤਾਂ ਵੀ ਪਰੇਸ਼ਾਨੀ ਆ, ਕਿਵੇਂ ਹੋਊਗੇ।
ਜੀ। ਹੂੰ।
ਜਦੋਂ ਇਹ ਗੱਲਾਂ ਨਾ ਨਾ ਤਾਂ ਬੱਚਾ ਪਿੱਛੇ ਸ਼ੇਅਰ ਕਰਦਾ, ਸਾਂਝੇ ਕਰਦਾ, ਫਿਰ ਉਦੋਂ ਵੀ Depression ਹੁੰਦਾ ਹੈ ਨਾ ਜੀ। ਇੱਕ ਹੋਰ ਇਹ ਤੋਂ ਵੀ ਅਗਲੀ ਗੱਲ ਸੁਣੋ, ਜੇ ਕਦੀ ਕੋਈ ਬੱਚਾ ਆਪਣੇ ਮਾਪਿਆਂ ਦੇ ਨਾਲ ਗੱਲ ਸਾਂਝੀ ਕਰਨੀ ਚਾਹਵੇ ਵੀ ਨਾ, ਮੈਂ ਇਹ ਗੱਲ ਬਹੁਤ ਨੇੜਿਓਂ ਦੇਖੀ ਹੈ ਕਿ ਬਹੁਤ ਵਾਰ ਕੀ ਹੁੰਦਾ ਹੈ ਕਿ ਮਾਪੇ ਵੀ ਪਰੇਸ਼ਾਨ ਕਰਦੇ ਨੇ। ਹਾਲਾਂਕਿ ਇਹ ਗੱਲ ਸਾਰੇ ਮਾਪਿਆਂ ਤੇ ਨਹੀਂ ਢੁੱਕਦੀ, ਪਰ ਬਹੁਤ ਥਾਵਾਂ ਤੇ ਇਦਾਂ ਹੋਇਆ ਆ, ਕਿਉਂਕਿ ਅਸੀਂ ਨਾ ਵਿਦੇਸ਼ ਕਿਹਨੂੰ ਸਮਝਣ ਲੱਗ ਪਏ, ਜੋ ਅਸੀਂ ਰੀਲਸ ਵਿੱਚ ਦੇਖਦੇ ਹਾਂ, ਜੋ ਅਸੀਂ ਵੀਡੀਓਜ਼ ਵਿੱਚ ਦੇਖਦੇ ਹਾਂ, ਪਰ ਉਹਦੀ ਜਿਹੜੀ ਨਾ ਜ਼ਮੀਨੀ ਹਕੀਕਤ ਹੈ ਉਹ ਇਹ ਨਹੀਂ ਆ। ਮਾਪੇ ਕਹਿਣ ਲੱਗੇ ਫਲਾਨਿਆਂ ਦਾ ਬੱਚਾ ਤੇ ਇੰਨੇ ਕਮਾ ਰਿਹਾ, ਉਹਦੇ ਕੋਲ ਤਾਂ ਆਹ ਗੱਡੀ, ਉਹਦੇ ਕੋਲ ਤਾਂ ਆਹ ਗੱਡੀ। ਬੱਚੇ ਨੂੰ ਲੱਗਣ ਲੱਗਦਾ ਖਰੇ ਮੈਂ ਹੀ ਪਿੱਛੇ ਆ। ਹਾਲਾਂਕਿ ਆਪਦਾ ਉਹ ਜਦੋਂ ਪੂਰਾ ਜ਼ੋਰ ਲਾਉਂਦਾ, ਮਾਪੇ ਵੀ ਨਹੀਂ ਸਮਝਦੇ, ਫਿਰ ਸ਼ਾਇਦ ਕੁਝ ਮਜਬੂਰੀ ਵੀ ਹੋ ਸਕਦੀ ਹੈ, ਫਿਰ ਮਾਪਿਆਂ ਨੂੰ ਤਾਂ ਆਪਦਾ ਵੀ ਖਰਚਾ ਕੱਢ ਪਿੱਛੇ ਵੀ ਭੇਜ।
ਹੂੰ।
ਫਿਰ ਜਦੋਂ ਇਹੋ ਜਿਹੇ ਹਾਲਾਤ ਆਉਂਦੇ ਨਾ, ਫਿਰ ਫਿਰ ਜਦੋਂ Depression ਹੁੰਦਾ, ਫਿਰ ਉਹ Depression ਵੱਧਦਾ, ਖਰਚੇ ਨਹੀਂ ਨਿਕਲਦੇ, ਫੀਸਾਂ ਨਹੀਂ ਨਿਕਲਦੀਆਂ, ਉੱਤੋਂ ਕੰਮ ਨਹੀਂ ਮਿਲਦਾ। ਇਹ ਵੀ ਬਹੁਤ ਸਾਰੇ ਲੋਕਾਂ ਦਾ, ਬਹੁਤ ਸਾਰੇ ਬੱਚਿਆਂ ਦਾ ਇੱਕ ਪ੍ਰਸ਼ਨ ਹੀ ਹੈ ਜਾਂ ਉਹਨਾਂ ਦੀ ਇੱਕ ਮੁਸ਼ਕਲ ਹੈ ਜਿਹਦਾ ਕਰਕੇ Depression ਹੋ ਰਿਹਾ, ਔਰ ਉਹ Depression ਸੁਸਾਈਡ ਦੀ ਹੱਦ ਤੱਕ ਵੀ ਚਲਿਆ ਜਾਂਦਾ।
ਹੂੰ। ਬਿਲਕੁਲ, ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਤਾਂ ਆਉਂਦੀਆਂ ਹੀ ਰਹਿਣੀਆਂ ਨੇ, ਇਹ ਪਾਰਟ ਆਫ ਲਾਈਫ ਹੈ, ਪਰ ਇਹਦੇ ਨਾਲ ਡੀਲ ਕਰਨਾ ਆਉਣਾ ਚਾਹੀਦਾ ਕਿ ਤੁਸੀਂ ਜ਼ਿੰਦਗੀ ਜਿਉਣੀ ਕਿਵੇਂ ਆ, ਕਿਉਂਕਿ ਹਰੇਕ ਦੀ ਜ਼ਿੰਦਗੀ ਤੁਸੀਂ ਕਹਿ ਲਓ ਕਿ ਸੁਖਾਲੀ ਹੋਵੇਗੀ, ਅਜਿਹਾ ਨਹੀਂ ਹੋ ਸਕਦਾ।
ਹੂੰ ਹੂੰ
ਕੁਦਰਤ ਹੈ, ਕੁਦਰਤ ਦੇ ਰੰਗ ਨੇ ਤੇ ਇਹਨਾਂ ਨੂੰ ਸਾਨੂੰ ਬਿਲਕੁਲ ਆਨੰਦਮਈ ਤਰੀਕੇ ਦੇ ਨਾਲ ਮਾਣਨਾ ਵੀ ਚਾਹੀਦਾ ਹੈ।
ਹੂੰ
ਜ਼ਰੂਰੀ ਨਹੀਂ ਕਿ ਸਮੱਸਿਆਵਾਂ ਜਿਹੜੀਆਂ ਨੇ ਉਹਨਾਂ ਉਹਨਾਂ ਦਾ ਕੋਈ ਹੱਲ ਹੀ ਨਹੀਂ ਹੁੰਦਾ। ਹਾਂ, ਬਹੁਤ ਸਾਰੀਆਂ ਸਮੱਸਿਆਵਾਂ ਬਹੁਤ ਵੱਡੀਆਂ ਹੋ ਸਕਦੀਆਂ ਨੇ, ਤੁਹਾਡੇ ਨਾਲ ਕਦੇ ਕੋਈ ਗਲਤੀ ਹੋ ਸਕਦੀ ਹੈ, ਤੁਹਾਡੇ ਕੋਲੋਂ ਬਹੁਤ ਵੱਡੀ ਗਲਤੀ ਵੀ ਹੋ ਸਕਦੀ ਹੈ, ਛੋਟੀ ਗਲਤੀ ਵੀ ਹੋ ਸਕਦੀ ਹੈ, ਪਰ ਜਿਵੇਂ ਜਸਬੀਰ ਤੁਸੀਂ ਕਿਹਾ ਕਿ ਕੁਦਰਤ ਜੇਕਰ ਇੱਕ ਦਰਵਾਜ਼ਾ ਬੰਦ ਕਰਦੀ ਹੈ ਤਾਂ ਚਾਰ ਖੋਲ ਦਿੰਦੀ ਹੈ, ਪਰ ਇੱਕ ਵਾਰ ਸੋਚ ਸਮਝ ਕੇ ਜ਼ਰੂਰ ਦੇਖ ਲੈਣਾ ਕੋਈ ਵੀ ਗਲਤ ਕਦਮ ਚੁੱਕਣ ਤੋਂ ਪਹਿਲਾਂ।
ਹੂੰ ਹੂੰ ਜੀ।
ਅਸੀਂ ਜਲਦਬਾਜ਼ੀ ਦੇ ਵਿੱਚ, ਕਾਹਲੀ ਦੇ ਵਿੱਚ ਕਹਿ ਸਕਦੇ ਹਾਂ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਕੇ ਆਪਣਾ ਵੀ ਤੇ ਦੂਜਿਆਂ ਦਾ ਵੀ ਬੁਰਾ ਕਰ ਜਾਂਦੇ ਹਾਂ, ਕਿਉਂਕਿ ਤੁਸੀਂ ਬਹੁਤ ਸਾਰੀਆਂ ਖਬਰਾਂ ਜਸਬੀਰ ਸੁਣੀਆਂ ਹੋਣੀਆਂ ਕਿ ਕਿਸ ਤਰੀਕੇ ਜਿਹੜੇ ਬੱਚੇ ਹੁੰਦੇ ਨੇ ਉਹ Depression ਦੇ ਵਿੱਚ ਆ ਕੇ ਆਪਣੇ ਹੀ ਮਾਪਿਆਂ ਨੂੰ ਮਾਰ ਦਿੰਦੇ ਨੇ।
ਹੂੰ ਜੀ ਜੀ
ਬਹੁਤ ਸਾਰੇ ਮਾਪੇ ਅਜਿਹੇ ਹੁੰਦੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਮਾਰ ਦਿੰਦੇ ਨੇ Depression ਦੇ ਵਿੱਚ।
ਹਾਂ ਬਿਲਕੁਲ। ਹੂੰ ਹੂੰ ਜੀ ਇਕੱਲੇ ਜੀ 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 ਹਿਨਾ ਜੀ, ਸਿਰਫ ਨਾ ਮਾਪਿਆਂ ਜਾਂ ਬੱਚਿਆਂ ਤੱਕ ਨਹੀਂ, ਬਹੁਤ ਸਾਰੇ ਰਿਸ਼ਤੇਦਾਰ ਵੀ ਕਹਿ ਲਓ ਇਦਾਂ ਦੇ ਨੇ ਜਿਹੜੇ ਕਿ ਮਤਲਬ ਆਪਣੇ ਤੋਂ ਉੱਪਰ ਵਾਧਾ ਦੇਖ ਕੇ ਰਾਜੀ ਨਹੀਂ।
ਇਸ ਹੱਦ ਤੱਕ Depression ਜਿਹੜਾ ਉਹ ਵੱਧ ਜਾਂਦਾ ਹੈ। ਹੂੰ
ਉਹ ਵੀ ਜਦੋਂ ਨਾ ਇਨਡਾਇਰੈਕਟਲੀ, ਅਸਿੱਧੇ ਤੌਰ ਤੇ ਜਦੋਂ ਪ੍ਰੈਸ਼ਰ ਪਾਉਂਦੇ, ਉਹ ਕਿਸੇ ਵੀ ਤਰੀਕੇ ਦਾ ਹੋ ਸਕਦਾ, ਉਹ ਵੀ ਬੱਚਿਆਂ ਵਿੱਚ Depression ਦਾ ਕਾਰਨ ਬਣਦਾ ਆ।
ਬਣ ਸ
ਜਿਹੜਾ ਵੀ ਸੁਸਾਈਡਲ ਕੇਸ ਜਿਹਦੇ ਕਰਕੇ ਹੋਣ ਲੱਗ ਜਾਂਦੇ ਨੇ, ਬਹੁਤ ਸਾਰੀਆਂ ਥਾਵਾਂ ਤੇ ਇਦਾਂ ਹੈਗਾ ਆ। ਬਾਕੀ ਨਾ ਇੱਕ ਸਪੋਰਟਿਵ ਮਾਹੌਲ ਹੋਵੇ, ਜਦੋਂ ਜਿਹੜੀ ਜਿਹੜੀ ਦੇਖੋ ਘੱਟੋ ਘੱਟ ਆਤਮ ਹੱਤਿਆ ਦੇ ਨਾਲੋਂ ਤੇ ਬਿਹਤਰ ਹੀ ਹੈ ਨਾ ਕਿ ਅਸੀਂ ਕਿਸੇ ਨਾਲ ਗੱਲ ਸਾਂਝੀ ਕਰ ਲਈਏ। ਪਰ ਇਹ ਸਾਹਮਣੇ ਵਾਲੇ ਬੰਦੇ ਤੇ ਵੀ ਆ ਕਿ ਜੇ ਕੋਈ ਤੁਹਾਡੇ ਨਾਲ ਆਪਣਾ ਦੁੱਖ ਸਾਂਝਾ ਕਰ ਰਿਹਾ, ਆਪਣਾ ਤੁਹਾਨੂੰ ਸਮਝ ਰਿਹਾ, ਤਾਂ ਘੱਟੋ ਘੱਟ ਥੋੜਾ ਜਿਹਾ ਤਾਂ ਇਨਸਾਨੀਅਤ ਦਾ ਇਨਸਾਨ ਰੱਖੇ ਨਾ, ਹੋਰ ਕੁਛ ਨਹੀਂ।
ਹੂੰ
ਜੇ ਇੱਕ ਜਾਨਵਰ ਹੈ, ਉਹ ਕੋਈ ਵੀ ਜਾਨਵਰ ਹੋ ਸਕਦਾ ਹੈ, ਜੇਕਰ ਉਹ ਪਿਆਰ ਨੂੰ ਸਮਝਦਾ ਤਾਂ ਇਨਸਾਨ ਤਾਂ ਘੱਟੋ ਘੱਟ ਇਨਸਾਨ ਹੈ।
ਹੂੰ
ਕੁਦਰਤੀ ਸਰਵ ਸ੍ਰੇਸ਼ਟ ਰਚਨਾ ਹੈ, ਕੁਦਰਤ ਦਾ ਇੰਨਾ ਤਾਂ ਮੁੱਲ ਅਸੀਂ ਮੋੜੀਏ ਕਿ ਅਸੀਂ ਇਨਸਾਨ ਹੀ ਬਣ ਕੇ ਰਹਿ ਜਾਈਏ।
ਬਹੁਤ ਸਾਰੇ ਲੋਕ ਤਾਂ ਜਸਬੀਰ ਅਜਿਹੇ ਨੇ, ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਜਿਹੜੇ ਜਿਨ੍ਹਾਂ ਨੇ ਜਾਨਵਰ ਘਰਾਂ ਦੇ ਵਿੱਚ ਪਾਲੇ ਹੋਏ ਨੇ ਤੇ ਉਹਨਾਂ ਨੂੰ ਆਪਣੀ ਫੈਮਿਲੀ ਮੈਂਬਰ ਵਾਂਗ ਰੱਖਦੇ ਨੇ।
ਹੂੰ
ਕਿਉਂ? ਕਿਉਂਕਿ ਉਹਨਾਂ ਦੇ ਨਾਲ ਗੱਲਾਂ ਸ਼ੇਅਰ ਕਰ ਸਕਦੇ ਨੇ, ਉਹਨਾਂ ਦੇ ਨਾਲ ਗੱਲਾਂ ਸਾਂਝੀਆਂ ਕਰਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਇਹ ਸਾਡਾ ਮਜ਼ਾਕ ਨਹੀਂ ਉਡਾਉਣਗੇ, ਇਹ ਸਾਨੂੰ ਵਾਪਸ ਤੋਂ ਕਿਤੇ ਤੰਗ ਨਹੀਂ ਕਰਨਗੇ ਸਾਡੀਆਂ ਹੀ ਗੱਲਾਂ ਸਾਡੇ ਨਾਲ ਕਰਕੇ।
ਹੂੰ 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 ਹੂੰ
ਤਾਂ ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਵੀ Depression ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਸਟ੍ਰੈਸ ਤਾਂ ਥੋੜ੍ਹਾ ਬਹੁਤ ਭਾਵੇਂ ਜ਼ਿਆਦਾ ਹਰ ਕਿਸੇ ਨੂੰ ਹੁੰਦਾ ਹੀ ਹੁੰਦਾ, ਤੇ ਇਹਦੇ ਨਾਲ ਡੀਲ ਕਿਵੇਂ ਕਰਨਾ ਤੁਹਾਨੂੰ ਉਹ ਆਉਣਾ ਚਾਹੀਦਾ।
ਹੂੰ
ਤੁਸੀਂ ਕਿਸੇ ਵਧੀਆ ਡਾਕਟਰ ਨੂੰ ਵੀ ਮਿਲ ਸਕਦੇ ਆ।
ਹੂੰ
ਜ਼ਿਆਦਾਤਰ ਲੋਕਾਂ ਨੂੰ Depression ਇਸ ਕਰਕੇ ਹੁੰਦਾ ਕਿਉਂਕਿ ਆਪਣੀ ਗੱਲਾਂ ਸਾਂਝੀਆਂ ਨਹੀਂ ਕਰ ਪਾਉਂਦੇ, ਆਪਣੀਆਂ ਸਮੱਸਿਆਵਾਂ ਕਿਸੇ ਨੂੰ ਨਹੀਂ ਦੱਸ ਪਾਉਂਦੇ।
ਹੂੰ ਬਿਲਕੁਲ
ਤਾਂ ਇਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਅੰਦਰ ਹੀ ਅੰਦਰ ਆਪਣੇ ਆਪ ਨੂੰ ਮਾਰਦੇ ਰਹਿੰਦੇ ਆ, ਤੁਹਾਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਕਿੰਨੀ ਵੱਡੀ ਮੁਸ਼ਕਲ ਦੇ ਵਿੱਚ ਫਸ ਗਏ ਆ। ਪਰ ਇੱਕ ਵਾਰ ਤੁਸੀਂ ਕਿਸੇ ਦੇ ਨਾਲ, ਜੋ ਵੀ ਤੁਹਾਡੇ ਸਭ ਤੋਂ ਕਰੀਬ ਹੈ, ਭਾਵੇਂ ਤੁਹਾਡੇ ਉਹ ਮੰਮੀ ਨੇ, ਭਾਵੇਂ ਉਹ ਪਾਪਾ ਨੇ, ਭਾਵੇਂ ਉਹ ਕੋਈ ਦੋਸਤ ਹੈ, ਉਹਦੇ ਨਾਲ ਵੀ ਜੇਕਰ ਤੁਸੀਂ ਇਹ ਗੱਲ ਸਾਂਝੀ ਕਰ ਸਕਦੇ ਹੋ ਤਾਂ ਜ਼ਰੂਰ ਕਰੋ।
ਬਿਲਕੁਲ। ਹੂੰ ਹੂੰ
ਹੁਣ ਤਾਂ ਬਹੁਤ ਸਾਰੀਆਂ ਕਹਿ ਸਕਦੇ ਹਾਂ ਕਿ ਸਾਈਟਾਂ ਵੀ ਬਣ ਚੁੱਕੀਆਂ ਨੇ, ਤੁਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ ਤੇ ਆਪਣੀ ਸਮੱਸਿਆਵਾਂ ਦਾ ਹੱਲ ਕਰ ਸਕਦੇ ਹੋ, ਕਿਉਂਕਿ ਹਰੇਕ ਸਮੱਸਿਆ ਦਾ ਹੱਲ ਹੁੰਦਾ, ਕੁਝ ਵੀ ਨਾਮੁਮਕਿਨ ਨਹੀਂ ਹੈਗਾ, ਸਭ ਕੁਝ ਮੁਮਕਿਨ ਹੈ।
ਹੂੰ ਬਿਲਕੁਲ ਬਿਲਕੁਲ
ਇੱਕ ਵਾਰ ਜ਼ਰੂਰ ਆਪਣੇ ਮਾਪਿਆਂ ਦੇ ਨਾਲ ਗੱਲਬਾਤ ਕਰਕੇ ਦੇਖੋ, ਕੋਈ ਵੀ ਜੇਕਰ ਤੁਹਾਡੇ ਨੇੜੇ ਹੈ ਉਸ ਦੇ ਨਾਲ ਗੱਲਬਾਤ ਜ਼ਰੂਰ ਕਰੋ, ਤੁਹਾਡੀ ਸਮੱਸਿਆ ਦਾ ਹੱਲ ਜ਼ਰੂਰ ਨਿਕਲੇਗਾ।
ਬਿਲਕੁਲ।
ਪਰ ਕੋਈ ਵੀ ਗਲਤ ਕਦਮ ਕਦੇ ਵੀ ਨਾ ਚੁੱਕੋ।
ਹੂੰ ਬਾਕੀ ਨਾ ਜੀ ਇਹ ਵੀ ਗੱਲ ਆਉਂਦੀ ਨਾ, ਮਾਹੌਲ ਸਪੋਰਟਿਵ ਹੋਣਾ, ਤੇ ਮੈਂ ਇਹ ਵੀ ਦੇਖਿਆ ਨਾ ਕੁਝ ਕਰਮਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਨਾ, ਨਹੀਂ ਨਹੀਂ ਹਿਨਾ ਜੀ ਹੁੰਦੀ ਹੈ ਗੱਲ, ਬਜ਼ੁਰਗ ਕਹਿੰਦੇ ਹੁੰਦੇ ਮਤਲਬ ਕਿ ਫੁੱਲਾਂ ਵਰਗੇ ਲੋਕ ਉਹਨਾਂ ਨੇ ਨਾ ਰੁਲਦੇ ਦੇਖਿਆ ਤੇ ਬਿਲਕੁਲ ਆਮ ਚਿਹਰਿਆਂ ਵਾਲੇ ਲੋਕ ਉਹਨਾਂ ਨੇ ਰਾਜ ਕਰਦੇ ਦੇਖਿਆ।
ਕਹਿੰਦੇ ਤਾਂ ਨੇ, ਪਰ ਚਲੋ। ਹੂੰ
ਇਹ ਕੁਦਰਤ ਕੁਝ ਕਰਮਾਂ ਦੀ ਵੀ ਗੱਲ, ਪਰ ਜੋ ਸਾਡੇ ਹੱਥ ਵਿੱਚ ਅਸੀਂ ਉਹ ਤਾਂ ਕਰ ਸਕਦੇ ਹਾਂ ਨਾ।
ਹੂੰ ਜੀ
ਚਲੋ ਜੀ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਸਾਰੀਆਂ ਪਿਆਰੀਆਂ ਪਿਆਰੀਆਂ ਗੱਲਾਂ ਕੀਤੀਆਂ, ਬਹੁਤ ਬਹੁਤ ਮਿਹਰਬਾਨੀ।
ਬਿਲਕੁਲ। ਹੂੰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਦਰਸ਼ਕੋ, ਜੇਕਰ ਸਾਡੇ ਆਸ-ਪਾਸ ਕੋਈ ਅਜਿਹਾ ਸ਼ਖਸ ਹੈ, ਅਜਿਹਾ ਵਿਅਕਤੀ ਹੈ ਜਿਹੜਾ ਸਾਨੂੰ ਲੱਗ ਰਿਹਾ ਕਿ ਉਹ Depression ਦਾ ਸ਼ਿਕਾਰ ਹੋ ਰਿਹਾ ਹੈ, ਘੱਟੋ ਘੱਟ ਅਸੀਂ ਇੱਕ ਇਨਸਾਨ ਹੋਣ ਦਾ ਫਰਜ਼ ਨਿਭਾ ਲਈਏ, ਉਹਦੇ ਦੁੱਖ ਦੇ ਸਾਂਝੀਦਾਰ ਬਣ ਜਾਈਏ। ਹੋਰ ਨਹੀਂ ਤਾਂ ਅਸੀਂ ਆਪਣੇ ਆਸ-ਪਾਸ ਇੱਕ ਅਜਿਹੀ ਕੁਦਰਤੀ ਬਣਾਈ ਹੋਈ ਸਿਰਜਣਾ ਨੂੰ ਬਚਾ ਲਈਏ ਜਿਹੜੀ ਕਿ ਕੁਦਰਤ ਨੂੰ ਬਹੁਤ ਪਿਆਰੀ ਹੈ। ਅਸੀਂ ਇਨਸਾਨ ਹੋ ਕੇ ਇਨਸਾਨ ਦਾ ਫਰਜ਼ ਨਿਭਾ ਜਾਈਏ ਤੇ ਮੈਨੂੰ ਲੱਗਦਾ ਕਿ ਕੁਦਰਤ ਸਾਡੇ ਤੋਂ ਬਹੁਤ ਖੁਸ਼ ਹੋਏਗੀ। ਬਹੁਤ ਬਹੁਤ ਮਿਹਰਬਾਨੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.